ਪਿਆਰੀ ਸਾਧ ਸੰਗਤ ਜੀ, ਸਾਡੇ ਸੰਗਰਾਮੀ ਕਲਾ ਕੇਂਦਰ ਦੇ ਪੇਜ ਨਾਲ ਜੁੜੇ ਸਾ- ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ ਆਪਾਂ ਗੱਲ ਕਰਦੇ ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀ, ਜਿਹੜਾ ਉਹਨਾਂ ਨੇ ਕਿਹਾ ਸ਼ਬਦ ਵੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਪਹਿਲਾਂ ਕਰੋ ਕਿਰਤ, ਫਿਰ ਜਪੋ ਨਾਮ, ਫਿਰ ਉਹ ਜਿਹੜੀ ਕਿਰਤ ਕਰੀ ਆ ਉਹਨੂੰ ਵੰਡ ਕੇ ਛਕੋ। ਮੈਂ ਐਸੀ ਜਗ੍ਹਾ ਤੇ ਪਹੁੰਚਿਆ ਹੋਇਆ ਜਿੱਥੇ ਉਸ ਬਾਬੇ ਨਾਨਕ ਦੀ ਕਹੀ ਹੋਈ ਗੱਲ ਤੇ ਪਹਿਰਾ ਦੇ ਰਹੀ ਆ ਬਾਬਾ ਫਰੀਦ ਦੀ ਸੰਸਥਾ। ਉਰੇ ਬਾਬਾ ਫਰੀਦ ਮੈਮੋਰੀਅਲ ਜਿਹੜੇ ਬਣਿਆ, ਅਹ, ਮੈਂ ਮਾੜਾ ਮਾੜਾ ਮੋਟਾ ਮੋਟਾ ਮੈਂ ਕੰਮ ਤੁਹਾਨੂੰ ਦਿਖਾਣਾ। Baba Farid Memorial Education and Welfare Society Longowal ਉਸ ਸ਼ਬਦ ਤੇ ਪਹਿਰਾ ਦੇ ਰਹੀ ਆ। ਇਹ ਹੈਗੀਆਂ ਲੜਕੀਆਂ, ਲੋੜਵੰਦ ਲੜਕੀਆਂ ਨੇ ਅਹ, ਅਹ, ਲੌਂਗੋਵਾਲ ਵਿਖੇ ਜਿਹੜਾ ਸਿਲਾਈ ਕਢਾਈ ਦਾ ਕੰਮ ਸਿੱਖ ਰਹੀਆਂ ਨੇ, ਉਹ ਸੰਸਥਾ ਇਹਨਾਂ ਨੂੰ ਸਿਖਾ ਰਹੀ ਆ। ਲਗਭਗ ਹਰ ਸਾਲ ਚਾਲੀ ਤੋਂ ਪੰਜਾਹ ਕੁੜੀਆਂ ਨੂੰ ਇਹ ਜਿਹੜਾ ਕੱਪੜੇ ਸਿਉਣ ਦਾ ਜਾਂ ਸਿਲਾਈ ਦਾ, ਕਢਾਈ ਦਾ ਕੰਮ ਸਿਖਾਇਆ ਜਾਂਦਾ ਹੈ। ਤੇ ਇਹਦੇ ਵਿੱਚ ਅਹ, ਬਿਲਕੁਲ ਜਿਹੜਾ ਸਾਰੀ ਸੇਵਾ ਇਹ ਫ੍ਰੀ ਕੀਤੀ ਜਾਂਦੀ ਹੈ। ਪਰ ਜਿਹੜੀ ਕੁੜੀਆਂ ਲੜਕੀਆਂ ਨੂੰ ਅਹ, ਇਹ ਜਿਹੜੀ ਐਜੂਕੇਸ਼ਨ ਹੈ ਜਿਹੜੀ ਸਿਖਾ ਰਹੇ ਨੇ, ਬਿਲਕੁਲ ਫ੍ਰੀ ਹੈ। ਇਹਦੇ ਵਿੱਚ ਜਿਹੜੀਆਂ ਅਹ, ਜਦੋਂ ਛੇ ਮਹੀਨਿਆਂ ਦਾ ਕੋਰਸ ਪੂਰਾ ਹੋ ਜਾਂਦਾ ਹੈ, ਇਹਨਾਂ ਨੂੰ ਅਹ, ਇੱਕ ਸਰਟੀਫਿਕੇਟ ਮਾਨਤਾ ਪ੍ਰਾਪਤ ਦਿੱਤਾ ਜਾਂਦਾ ਹੈ ਤੇ ਨਾਲ ਇੱਕ ਮਸ਼ੀਨ ਅਹ, ਕੱਪੜੇ ਸਿਉਣ ਵਾਲੀ ਦਿੱਤੀ ਜਾਂਦੀ ਹੈ ਵੀ ਜਾ ਕੇ ਆਪਦਾ ਘਰ ਦੇ ਵਿੱਚ ਜਾਂ ਕੋਈ ਬੁਟੀਕ ਖੋਲ ਕੇ ਆਪਦੇ ਮਾਂ ਪਿਓ ਦਾ ਸਹਾਰਾ ਬਣ ਸਕਣ, ਜਾਂ ਜਿਹੜੀ ਲੜਕੀ ਵਿਆਹੀ ਹੋਈ ਆ ਤਾਂ ਆਪਦੇ ਘਰ ਵਾਲੇ ਦਾ ਉਹ ਸਹਾਰਾ ਬਣ ਸਕੇ, ਨਾਲ ਮੋਢੇ ਨਾਲ ਮੋਢਾ ਲਾ ਕੇ ਖੜ ਸਕੇ। ਤੇ ਬਹੁਤ ਸਾਰੀਆਂ ਲੜਕੀਆਂ ਨੇ ਅੱਜ ਮੈਂ ਤੁਹਾਨੂੰ ਦਿਖਾ ਰਿਹਾ ਜਿਹੜੀਆਂ ਇੱਥੇ ਕੰਮ ਕਰ ਰਹੀਆਂ ਨੇ। ਕੁਝ ਲੜਕੀਆਂ ਕੁਆਰੀਆਂ ਵੀ ਨੇ, ਕੁਝ ਵਿਆਹੀਆਂ ਹੋਈਆਂ ਨੇ। ਇਹ ਇਹਨਾਂ ਦੀ ਟੀਚਰ ਖੜੀ ਹੈ ਜਿਹੜੀ ਇਹਨਾਂ ਨੂੰ ਅਹ, ਦੱਸ ਰਹੀ ਹੈ ਕੁਝ ਨਾ ਕੁਝ। ਇੱਕ ਟੀਚਰ ਅੰਦਰ ਹੈ, ਮੈਂ ਕਹਿਣਾ ਭੁੱਲ ਗਿਆ ਸੀ ਮੈਂ। ਤੇ ਇੱਧਰ ਲ- ਜਿਹੜੀਆਂ ਅਹ, ਅਹ, ਬੇਟੀਆਂ ਨੇ ਕੰਮ ਇਹ ਸਿੱਖ ਰਹੀਆਂ ਨੇ, ਕੁਝ ਬਹੁਤ ਵਧੀਆ ਵੀ ਜਾਣਦੀਆਂ ਨੇ ਤੇ ਲਗਭਗ ਬਹੁਤ ਸਾਲਾਂ ਤੋਂ ਹਜ਼ਾਰਾਂ ਕੁੜੀਆਂ ਨੂੰ ਇੱਥੇ ਕੰਮ ਜਿਹੜਾ ਅਹ, ਸਿਖਾ ਦਿੱਤਾ। ਤੇ ਇਹ ਲੱਗਦਾ ਵੀ ਗ- ਬਾਬੇ ਨਾਨਕ ਦਾ ਜਿਹੜਾ ਉਹ ਸ਼ਬਦ ਕਿਹਾ ਹੋਇਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਇਹ ਉਸ ਗੱਲ ਤੇ ਪਹਿਰਾ ਦੇ ਰਹੀ ਹੈ ਸੰਸਥਾ। ਤੇ ਮੈਂ ਸਾਰਾ ਇੱਥੇ ਤੁਹਾਨੂੰ ਝਾਤੀ ਮਰਵਾਉਣਾ, ਧਿਆਨ ਨਾਲ ਜਿਹੜੇ ਤੁਸੀਂ ਵੀਡੀਓ ਦੇਖੋਗੇ, ਇਸ ਗੱਲ ਦੀ ਗੌਰ ਕਰਨ ਵਾਲੀ ਆ ਵੀ ਇਹ ਕਿੰਨਾ ਵਧੀਆ ਕੰਮ ਹੈ ਜਦੋਂ ਬੰਦਾ ਆਪਦੀ ਕਿਰਤ ਨਾਲ ਆ, ਕਮਾ ਕੇ ਆਪਦਾ ਘਰ ਚਲਾਉਂਦਾ ਹੈ, ਹਨਾ। ਤੇ ਇੱਥੇ ਇਸ ਸੰਸਥਾ ਦੇ ਵਿੱਚ ਬਹੁਤ ਸਾਰੀਆਂ ਵੱਡੀਆਂ ਜਿਹੜੀਆਂ ਸਿਲਾਈ ਵਾਲੀਆਂ ਅ, ਮ, ਕਢਾਈ ਵਾਲੀਆਂ ਮਸ਼ੀਨਾਂ ਵੀ ਪਈਆਂ। ਦੇਖੋ ਇੱਧਰ ਇਹ ਕਢਾਈ ਦਾ ਕੰਮ ਵੀ ਕੁੜੀਆਂ ਕਰਦੀਆਂ ਨੇ ਹੈਗੀਆਂ, ਹਨਾ। ਤੇ ਹੋਰ ਵੀ ਆਪਾਂ ਇੱਥੇ ਹੈਗੀ ਇੱਕ ਨਾਲ ਹੀ ਕੰਪਿਊਟਰ ਲੈਬ। ਆਜੋ ਮੈਡਮ ਜੀ, ਆਪਾਂ ਕੰਪਿਊਟਰ ਲੈਬ ਚੱਲੀਏ, ਕੰਪਿਊਟਰ ਲੈਬ ਵੀ ਤੁਹਾਨੂੰ ਦਿਖਾਉਣੇ ਆ, ਆਜੋ। ਇਹ ਹੈਗੀ ਜੀ ਕੰਪਿਊਟਰ ਲੈਬ। ਕੰਪਿਊਟਰ ਲੈਬ ਦੇ ਵਿੱਚ ਜਿਹੜੀਆਂ ਇਹ ਲੜਕੀਆਂ ਜਿੰਨੀਆਂ ਕੁ ਵੀ ਆਉਂਦੀਆਂ ਨੇ, ਮੈਂ ਬਾਅਦ ਚ ਗੱਲ ਕਰਾਵਾਂਗੇ ਮੈਡਮ ਨਾਲ। ਤੇ ਕੰਪਿਊਟਰ ਲੈਬ ਦੇ ਵਿੱਚ ਜਿਹੜੀ ਕੰਪਿਊਟਰ ਦਾ ਜੋ ਵੀ ਕੰਮ ਹੈ, ਇਹ ਬਿਲਕੁਲ ਇਹ ਵੀ ਫ੍ਰੀ ਸਿਖਾਇਆ ਜਾਂਦਾ। ਦੇਖੋ ਆਹ ਲੜਕੀਆਂ ਕੰਮ ਕਰ ਰਹੀਆਂ ਨੇ, ਦੇ- ਦੇਖ ਸਕਦੇ ਹੋ ਤੁਸੀਂ। ਤੇ ਐਦੂੰ ਵੱਡਾ ਉਪਰਾਲਾ ਮੇਰਾ ਖਿਆਲ ਆ ਕੋਈ ਹੋਣਾ ਨਹੀਂਗਾ। ਤੇ ਆ ਮੈਂ ਤਾਂ ਅੱਜ ਇਹ ਅਚਨਚੇਤ ਹੀ ਮੈਂ ਵੀਡੀਓ ਬਣਾਉਣ ਆਇਆ ਇਸ ਕੰਮ ਦੀ। ਤੇ ਆ ਲੜਕੀਆਂ ਬੈਠੀਆਂ ਨੇ, ਦੇਖੋ ਕੰਪਿਊਟਰ ਦਾ ਕੰਮ ਕਰ ਰਹੀਆਂ ਨੇਗੀਆਂ। ਅਹ ਮੈਂ ਇੱਕ ਵਾਰ ਫੇਰ ਬੋਲ ਦਿੰਦਾ ਵੀ ਕਿਰਤ ਕਰੋ ਨਾਮ ਜਪੋ ਵੰਡ ਛਕੋ ਦਾ ਜਿਹੜਾ ਹੋਕਾ ਸ੍ਰੀ ਗੁਰੂ ਨਾਨਕ ਸਾਹਿਬ ਨੇ ਦਿੱਤਾ, ਤੇ ਉਹ ਬਿਲਕੁਲ ਇਹ ਠੀਕ ਆ। ਜਿਹੜੀ ਬਾਬਾ ਫਰੀਦ ਦੇ ਜਿਹੜੇ ਮੈਂਬਰ ਜਿੰਨੇ ਵੀ ਇਹਨਾਂ ਨਾਲ ਜੁੜੇ ਹੋਏ ਨੇ, ਦੇਸ਼ ਚੋਂ ਜੁੜੇ ਹੋਏ ਨੇ ਜਾਂ ਕੋਈ ਵਿਦੇਸ਼ ਚੋਂ, ਜਿੰਨੇ ਵੀ ਇੱਥੇ ਤਿਲ ਫੁੱਲ ਹਿੱਸਾ ਪਾਉਂਦੇ ਨੇ, ਇਹਨਾਂ ਚੀਜ਼ਾਂ ਤੇ ਖਰਚ ਕਰਦੇ ਨੇਗੇ, ਤੇ ਇਹ ਬਹੁਤ ਵਧੀਆ ਮੈਨੂੰ ਗੱਲ ਲੱਗੀ। ਇਸੇ ਇਸੇ ਜਗ੍ਹਾ ਦੇ ਉੱਤੇ ਇੱਕ ਹੋਰ ਵੀ ਹੈਗੀ ਚੀਜ਼, ਜਿਹੜੀ ਸਾਡੀ ਤੀਸਰਾ ਨੇਤਰ ਕਹਿੰਦੇ ਆ ਕਿ ਪੜ੍ਹਾਈ, ਉਹ ਪੜ੍ਹਾਈ ਦੇ ਉਹਦੇ ਵਿੱਚ ਕਿਤਾਬਾਂ ਦੀ ਲੋੜ ਪੈਂਦੀ ਆ। ਇੱਥੇ ਹੈਗੀ ਲਾਇਬ੍ਰੇਰੀ ਵੀ। ਮੈਡਮ ਜੀ ਆਜੋ, ਲਾਇਬ੍ਰੇਰੀ ਵੀ ਚੱਲੀਏ, ਆਜੋ ਦੋਨੇ। ਇਹ ਇਹ ਕੁੜੀ ਕੰਪਿਊਟਰ ਟੀਚਰ ਆ ਜਿਹੜੀ ਹੈਗੀ ਆ। ਮੈਂ ਬਾਕੀ ਆਪਾਂ ਵਾਲੀਆਂ ਗੱਲਾਂ ਆਪਾਂ ਕਰਨੀਆਂ ਨਹੀਂ ਹੈਗੀਆਂ। ਇੱਧਰੋਂ ਇਹ ਲਾਇਬ੍ਰੇਰੀ ਚੱਲ, ਇਹ ਹੈਗੀ ਦੋਸਤੋ ਲਾਇਬ੍ਰੇਰੀ। ਲਾਇਬ੍ਰੇਰੀ ਦੇ ਵਿੱਚ ਹਜ਼ਾਰਾਂ ਹੀ ਕਿਤਾਬਾਂ ਪਈਆਂ ਨੇਗੀਆਂ ਲਾਇਬ੍ਰੇਰੀ ਦੇ ਵਿੱਚ। ਇੱਥੇ ਜਦੋਂ ਕੋਈ ਬੱਚੇ ਕੋਈ ਵਿਹਲਾ ਹੁੰਦਾ ਉਧਰੋਂ ਜਾਂ ਲੜਕੀਆਂ ਪੜ੍ਹਦੀਆਂ ਨੇ, ਕਿਤਾਬਾਂ ਵੀ ਬਹੁਤ ਪੜ੍ਹਦੀਆਂ ਨੇਗੀਆਂ। ਹੋਰ ਵੀ ਇੱਥੇ ਜਿਹੜੇ ਪਿੰਡ ਵਾਸੀ ਨੇਗੀਆਂ, ਵਿਦਿਆਰਥੀ ਜਾਂ ਕੋਈ ਹੋਰ ਪੜ੍ਹਨਾ ਚਾਹੁੰਦੇ ਨੇਗੇ, ਹਰ ਤਰ੍ਹਾਂ ਦੀ ਇੱਥੇ ਕਿਤਾਬ ਵੀ ਜਿਹੜੀ ਇਹਨਾਂ ਨੇ ਬਾਬਾ ਫਰੀਦ ਮੈਮੋਰੀਅਲ ਦੇ ਵਿੱਚ ਰੱਖੀ ਹੋਈ ਹੈ। ਆ ਤੁਸੀਂ ਦੇਖ ਸਕਦੇ ਹੋ, ਤੇ ਬਹੁਤ ਸਾਰੀਆਂ ਧਾਰਮਿਕੀ ਤੇ ਲੋਕ ਪੱਖੀ ਕਿਤਾਬਾਂ ਇਹਦੇ ਵਿੱਚ ਰੱਖੀਆਂ ਹੋਈਆਂ ਨੇ। ਅਲਮਾਰੀ 'ਚ ਵੀ ਬਹੁਤ ਜਿਹੜੀਆਂ ਧਾਰਮਿਕ ਨੇ ਸਾਂਭ ਕੇ ਰੱਖੀਆਂ ਹੋਈਆਂ ਨੇ। ਇੱਧਰ ਵੀ ਬਹੁਤ ਕਿਤਾਬਾਂ ਪਈਆਂ ਨੇਗੀਆਂ, ਦੇਖੋ। ਤੇ ਮੈਂ ਤੁਸੀਂ ਜਿਹੜੇ ਵੀਡੀਓ ਦੇਖੋਗੇ ਨਾ, ਇਹ ਇਹਦੀ ਗੱਲ ਨੂੰ ਐ ਸਮਝ ਲਿਓ ਵੀ ਇਹ ਸਾਡੀਆਂ ਵੀਡੀਓ ਹੁੰਦੀਆਂ ਨੇ ਜਿਹੜੀਆਂ, ਉਹ ਹੈ ਤਾਂ ਨਹੀਂ ਕਿ ਵੀ ਚੱਕ ਲਾ ਧਰ ਲਾ ਲਈ ਜਾਂ ਕੋਈ ਬਾਹਲਾ ਉਹ ਤੇ ਮਸਾਲਾ ਲਾ ਕੇ ਵੀਡੀਓ ਬਣਾ ਦਿੰਦੇ ਨੇ ਬੰਦੇ। ਸਾਡਾ ਤਾਂ ਇਹ ਮਕਸਦ ਹੈ ਦੋਸਤੋ ਵੀ ਜਿਹੜੀ ਸਾਡਾ ਇਤਿਹਾਸ ਆ, ਸਾਡਾ ਸੱਭਿਆਚਾਰ ਹੈ, ਉਹਨੂੰ ਜਾਂ ਜਿਹੜੀ ਪੜ੍ਹਾਈ ਆ ਉਹਨੂੰ ਖੁੱਸਦਾ ਜਾ ਰਿਹਾ, ਕਿਤਾਬਾਂ ਸਾਡੇ ਹੱਥੋਂ ਜਾ ਰਹੀਆਂ ਨੇ। ਇਹ ਸਾਡੀ ਜਿਹੜੀ ਸੰਸਥਾ ਦੇ ਮੈਂਬਰ ਨੇਗੇ, ਬਹੁਤ ਵਧੀਆ ਉਪਰਾਲਾ ਇਹਨਾਂ ਦਾ। ਤੇ ਇਹਨਾਂ ਦੇ ਉਰੇ ਦੇਖੋ ਮੈਂਬਰ ਵੀ ਕੋਈ ਨਹੀਂ। ਮੈਂ ਅਚਨਚੇਤ ਇਹ ਵੀਡੀਓ ਬਣਾਉਣ ਆਇਆ ਵੀ ਦੇਖਾਂ ਭਲਾ ਸੱਚੀਓ ਮੁੱਚੀ ਪੂਰਾ ਕੰਮ ਚੱਲ ਰਿਹਾ ਜਾਂ ਕੀ ਕਰ ਰਹੇ ਨੇ। ਤੇ ਮੈਡਮ ਜੀ ਕੰਮ ਠੀਕ ਚੱਲ ਰਿਹਾ? ਤੇ ਇਹ ਕੁੜੀ ਟੀਚਰ ਹੈਗੀ, ਟੀਚਰ ਦੀ ਕੰਪਿਊਟਰ ਦੀ, ਤੇ ਇੱਧਰ ਹੈਗੀ ਕੱਪੜਾ ਲੀੜਾ ਜਿਹੜਾ ਹੁੰਦਾ ਹੈ ਨਾ, ਤਾਂ ਤੁਸੀਂ ਕੱਪੜਾ ਲੀੜਾ ਦੋ ਟੀਚਰ ਤੁਸੀਂ ਕੱਪੜੇ ਦੇ, ਤੇ ਇਹਨਾਂ ਦੋ ਟੀਚਰ ਨੇ। ਵੀਡੀਓ ਦੋਸਤ ਚੰਗੀ ਲੱਗੀ ਦੋਸਤੋ ਸ਼ੇਅਰ ਕਰ ਦਿਓ। ਇੱਕ ਵਾਰ ਫੇਰ ਮੈਂ ਕਹਿਦਾ ਵੀ ਕਿਰਤ ਕਰੋ ਨਾਮ ਜਪੋ ਵੰਡ ਛਕੋ, ਬਾਬੇ ਨਾਨਕ ਵਾਲੀ ਗੱਲ ਨੂੰ ਜੇ ਅਸੀਂ ਮੰਨਦੇ ਆ, ਉਹਦਾ ਮਤਲਬ ਹੀ ਇੱਕ ਹੈ ਵੀ ਪਹਿਲਾਂ ਭਾਈ ਕਰੋ ਕਿਰਤ। ਇਹ ਕਿਰਤ ਨਾਲ ਜਿਹੜੀਆਂ ਲੜਕੀਆਂ ਆਪਾਂ ਪਹਿਲਾਂ ਦਿਖਾ ਕੇ ਹਟੇ ਤੁਹਾਨੂੰ ਵੀ ਜਦੋਂ ਕਿਰਤ ਕਰਨਗੀਆਂ ਤਾਂ ਆਪਣੇ ਮਾਪਿਓ ਦਾ ਸਹਾਰਾ ਬਣਨਗੀਆਂ ਤੇ ਆਪਣੇ ਜਾਂ ਕਿਸੇ ਘਰ ਵਾਲੇ ਦਾ ਸਹਾਰਾ ਬਣਨਗੀਆਂ, ਤੇ ਤਾਂ ਇਸ ਕਰਕੇ ਵੀਡੀਓ ਬਣਾਈ ਆ। ਤੁਸੀਂ ਇਹਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂ ਤਾਂ ਕਿ ਹੋਰ ਜਾਂ ਕੋਈ ਲੋੜਵੰਦ ਲੜਕੀ ਇੱਥੇ ਆ ਕੇ ਕੰਮ ਸਿੱਖ ਸਕੇ, ਜਾਂ ਕੋਈ ਦੇਖ ਕੇ ਇਸ ਸੰਸਥਾ ਦਾ ਕੋਈ ਆਪਦਾ ਹਿੱਸਾ ਵੀ ਪਾ ਸਕਦੇ ਆ। ਅਸੀਂ ਜਦੋਂ ਸਾਲ ਬਾਅਦ ਮਸ਼ੀਨਾਂ ਦਿੰਨੇ ਆ, ਉਹ ਮਸ਼ੀਨਾਂ ਦੇ ਵਿੱਚ ਵੀ ਹਿੱਸਾ ਪਾ ਸਕਦਾ ਅਗਲਾ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।